ਹੈਲੋ ਫਰੈਂਡ, ਕੀ ਨੇ ਹਾਲ ਚਾਲ? I hope ਤੁਸੀਂ ਸਭ ਠੀਕ ਹੋਵੋਗੇ। ਅੱਜ ਪੱਚੀ ਤਰੀਕ ਸੱਤ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਚੁੱਕਿਆ ਵਾ ਤੇ ਬਾਰਿਸ਼ ਲਗਾਤਾਰ ਜਾਰੀ ਹੈ। ਦੇਖੋ, ਤੁਸੀਂ ਇਸ ਟਾਈਮ ਦਾ ਇਸ ਸਮੇਂ ਦਾ ਮਾਹੌਲ ਦੇਖ ਪਾ ਰਹੇ ਹੋ। ਪੱਚੀ ਤਰੀਕ ਅੱਠ ਦੋ ਹਜ਼ਾਰ ਪੱਚੀ, ਬਾਰਿਸ਼ ਨੇ ਲਗਾਤਾਰਤਾ ਬਣਾਈ ਹੋਈ ਹੈ ਤੇ ਤਕਰੀਬਨ ਕੱਲ੍ਹ ਚੌਵੀ ਤਰੀਕ ਬਾਰਾਂ ਵਜੇ ਦਾ ਮੀਂਹ ਪੈਣ ਲੱਗਿਆ ਵਾ ਤੇ ਅੱਜ ਜਦੋਂ ਸਵੇਰੇ ਮਾਰਨਿੰਗ ਟਾਈਮ ਦੇਖਿਆ ਤੇ ਬਾਰਿਸ਼ ਲਗਾਤਾਰ ਜਾਰੀ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਬਣੇ ਹੋਏ ਨੇ। ਕੋਠਿਆਂ ਦੇ ਪਰਨਾਲਿਆਂ ਨੇ ਸਾਹ ਤੱਕ ਨਹੀਂ ਲਿਆ ਹਜੇ ਤੱਕ ਤੇ ਬਾਰਿਸ਼ ਲਗਾਤਾਰ ਹੀ ਪੈ ਰਹੀ ਆ। ਦੋਸਤੋ, ਤੁਸੀਂ ਕਿਸ ਏਰੀਏ ਤੋਂ ਬਿਲੋਂਗ ਕਰਦੇ ਹੋ? ਕੀ ਮੀਂਹ ਸਾਰੇ ਪਾਸੇ ਹੀ ਪੈ ਰਿਹਾ ਵਾ ਪੰਜਾਬ ਦੇ ਵਿੱਚ? ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਬਾਕੀ ਆਪਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਬਹੁਤ ਪਾਸੇ ਹੜ੍ਹਾਂ ਦੀ ਸੰਭਾਵਨਾ ਬਣੀ ਹੋਈ ਹੈ। ਬਾਕੀ ਹਜੇ ਸੇਫ ਜ਼ੋਨ ਹੀ ਹੈ। ਆਪਾਂ ਸਤਲੁਜ ਰਾਈਵਰ ਤੋਂ ਤਕਰੀਬਨ ਅੱਧਾ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਆਪਣਾ ਪਿੰਡ ਹੈ ਰਹਿੰਦੇ ਹਾਂ। ਦਰਿਆ ਵੀ ਇਸ ਟਾਈਮ ਦੁਬਾਰਾ ਚੜ੍ਹਨਾ ਸ਼ੁਰੂ ਹੋ ਗਿਆ ਵਾ। ਦੇਖੋ, ਪਿੰਡਾਂ ਦਾ ਵੈਸੇ ਜਲ ਜੀਵਨ ਹੁਣ ਪ੍ਰਭਾਵਿਤ ਹੋ ਚੁੱਕਿਆ ਵਾ, ਸ਼ਹਿਰਾਂ ਵਿੱਚ ਵੀ ਕਾਫੀ ਬਲੋਕੇਜ ਵਗੈਰਾ ਹੋਊਗੀ ਸੜਕਾਂ ਦੇ ਉੱਪਰ। ਤੇ ਬਾਕੀ ਪਰਮਾਤਮਾ ਅੱਗੇ ਸਭ ਅਰਦਾਸ ਇਹੀ ਕਰੋ ਕਿ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਫਸਲਾਂ ਵੀ ਹੁਣ ਪੂਰੇ ਪੀਕ ਲੈਵਲ 'ਤੇ ਨੇ। ਤੇ ਕਿਉਂਕਿ ਜ਼ਰੂਰੀ ਤੇ ਇੱਕ ਮਹੱਤਵਪੂਰਨ ਸਮਾਂ ਇਹੀ ਹੁੰਦਾ ਵਾ ਕਿ ਹਰ ਚੀਜ਼ ਜਿਹੜੀ ਹੈ ਸਹੀ ਸਮ ਸਹੀ ਮੌਕੇ 'ਤੇ ਸਹੀ ਸਥਿਤੀ 'ਚ ਰਵੇ। ਤੇ ਬਾਕੀ ਆਪਾਂ ਅਰਦਾਸ ਹੀ ਕਰ ਸਕਦੇ ਹਾਂ ਪਰਮਾਤਮਾ ਦੇ ਅੱਗੇ ਕਿ ਸਭ ਦੇ ਉੱਪਰ ਆਪਣਾ ਹੱਥ ਰੱਖਣਾ। ਤੇ ਬਾਕੀ ਸਭ ਪਰਮਾਤਮਾ ਦੇ ਵੱਲੋਂ ਹੀ ਹੋ ਰਿਹਾ ਵਾ, ਕਿਉਂਕਿ ਇਹਦੇ 'ਚ ਇਨਸਾਨ ਕੁਛ ਨਹੀਂ ਕਰ ਸਕਦਾ, ਇੱਕ ਪ੍ਰੇਅਰ ਅਰਦਾਸ ਹੀ ਕੀਤੀ ਜਾ ਸਕਦੀ ਹੈ ਤਾਂ ਜੋ। ਬਾਕੀ ਠੀਕ ਹੈ ਦੋਸਤੋ, ਕਮੈਂਟਸ 'ਚ ਦੱਸਣਾ ਤੁਸੀਂ ਕਿਹੜੇ ਏਰੀਆ ਤੋਂ ਬਿਲੋਂਗ ਕਰਦੇ ਹੋ ਤੇ ਬਾਰਿਸ਼ ਤੁਹਾਡੇ ਵੱਲ ਵੀ ਕਿੰਨੀ ਪੈ ਰਹੀ ਹੈ, ਕੀ ਨੁਕਸਾਨ ਹੋਇਆ। ਤੇ ਆਪਾਂ ਹੁਣ ਮਿਲਾਂਗੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਅਲਵਿਦਾ ਕਹਿੰਦੇ ਹਾਂ ਤੁਹਾਨੂੰ। ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਝਲਕ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਖੇਤਾਂ ਦੀ, ਖੇਤ ਕਿਸ ਤਰ੍ਹਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ, ਜਿਵੇਂ ਖੇਤ ਨੇ। ਜਿੱਦਾਂ ਮੈਂ ਤੁਹਾਨੂੰ ਦੱਸਿਆ ਦੋਸਤੋ, ਘਰਾਂ ਦੇ ਪਰਨਾਲਿਆਂ ਨੇ ਅਜੇ ਤੱਕ ਪਾਣੀ ਦਾ ਜਿਹੜਾ ਵਹਾਅ ਨਹੀਂ ਛੱਡਿਆ, ਉਹ ਬਰਕਰਾਰ ਹੈ।
ਬਾਕੀ ਦੋਸਤੋ, ਫਸਲਾਂ ਵੀ ਤੁਸੀਂ ਦੇਖ ਸਕਦੇ ਹੋ ਪੂਰੀਆਂ ਆਪਣੀ ਤਿਆਰੀ ਦੇ ਵਿੱਚ ਜਾ ਰਹੀਆਂ ਨੇ। ਅੱਗੇ ਖੇਤ, ਪਰ ਬਾਰਿਸ਼ ਜਿਹੜੀ ਆ ਉਹ ਲਗਾਤਾਰਤਾ ਬਣਾਈ ਰੱਖੀ ਹੋਈ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਜੇ ਤੁਹਾਨੂੰ ਰਾਈਵਰ ਸਾਈਡ ਦਿਖਾਈਏ ਤਾਂ ਇੱਥੋਂ ਜਿਵੇਂ ਉਹ ਪਪੂਲਰ ਦੇ ਉੱਪਰੋਂ ਛਪੈਦੇ ਦਿਖ ਰਹੇ ਨੇ, ਇਹ ਇਹ ਤਕਰੀਬਨ ਇੱਕ ਕਿਲੋਮੀਟਰ ਦੇ ਕਰੀਬ ਜਿਹੜਾ ਡਿਸਟੈਂਸ ਹੈ ਇੱਥੋਂ ਆਪਣੇ ਪਿੰਡ ਤੋਂ। ਤੇ ਵੈਸੇ ਹਰ ਵਾਰੀ ਜਦੋਂ ਦਰਿਆ ਚੜ੍ਹਦਾ ਵਾ ਤੇ ਖਤਰੇ ਦੀ ਘੰਟੀ ਹੁੰਦਾ, ਲੇਕਿਨ ਪਰਮਾਤਮਾ ਦਾ ਸ਼ੁਕਰ ਆ ਕਿ ਹਜੇ ਤੱਕ ਸਾਡੇ ਏਰੀਆ ਵਾਲੇ ਪਾਸੇ ਨੂੰ ਟੁੱਟਿਆ ਨਹੀਂ। ਤੇ ਠੀਕ ਹੈ ਦੋਸਤੋ, ਫਿਰ ਮਿਲਾਂਗੇ ਆਪਾਂ ਤੁਹਾਨੂੰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਗੋਡ ਬਲੈਸ you, ਆਪਣਾ ਧਿਆਨ ਰੱਖੋ।